ਫਿਲਹਾਲ ਜਦੋਂ ਕੋਈ ਦੁਕਾਨਦਾਰ ਤੋਂ ਦਵਾਈ ਲੈਣ ਜਾਂਦੇ ਆ, ਦੁਕਾਨਦਾਰ ਇਹ ਕਹਿੰਦਾ ਵੀ ਓਰੀਜਨਲ ਦੀ ਤਾਂ ਸਾਡੀ ਗਾਰੰਟੀ ਆ ਦਵਾਈ ਦੀ, ਵੀ ਗੁੱਲੀ ਡੰਡੇ ਮਰਨ ਦੀ ਗਾਰੰਟੀ ਨਹੀਂ ਹੈਗੀ।
ਠੀਕ ਹੈ। ਹਾਂ, ਅੱਛਾ।
ਇਹੀ ਗੱਲ ਤੋਂ ਕਨਫਿਊਜ਼ ਹੋ ਰਿਹਾ ਵੀ ਯਾਰ ਗੁੱਲੀ ਡੰਡੇ ਮਰਨ ਦੀ ਗਾਰੰਟੀ ਨਹੀਂ, ਓਰੀਜਨਲ ਦੀ ਗਾਰੰਟੀ ਅਸੀਂ ਲੈ ਕੇ ਕੀ ਕਰਾਂਗੇ? ਇਹ ਦਵਾਈ ਦੀ ਸਾਡੀ ਓਰੀਜਨਲ ਦੀ ਗਾਰੰਟੀ ਆ, ਗੁੱਲੀ ਡੰਡਾ ਮਰੇ ਨਾ ਮਰੇ ਉਹਦੀ ਸਾਡੀ ਗਾਰੰਟੀ ਨਹੀਂ।
ਹਾਂ ਚੱਠਾ ਸਾਹਿਬ, ਕੀ ਗੱਲਬਾਤ ਹੈ?
ਕੀ ਹਾਲ ਆ ਗੁਲਜ਼ਾਰ ਸਿੰਘ? ਹੋਰ ਠੀਕ ਹੋ ਬਾਈ?
ਠੀਕ ਹੈ, ਵਧੀਆ।
ਵਧੀਆ। ਹੋਰ ਮਸਲਾ ਤਾਂ ਬਸ ਆਹੀ ਹੈ ਵੀਰੇ ਆਪਣਾ ਜਿਹੜਾ ਐਤਕੀ ਗੁੱਲੀ ਡੰਡੇ ਬਾਰੇ।
ਕੀ ਮਸਲਾ ਹੈ? ਅੱਛਾ,
ਹਾਂ ਵੀ ਇਹੀ ਵਿਚਾਰ ਚਰਚਾ ਪਿਛਲੇ ਪੰਜ ਸੱਤ ਦਿਨਾਂ ਤੋਂ ਅਸੀਂ ਕਰੀ ਜਾ ਰਹੇ ਹਾਂਗੇ ਵੀ ਕੋਈ ਦਵਾਈ ਐਤਕੀ ਗੁੱਲੀ ਡੰਡੇ ਤੇ ਕੰਮ ਨਹੀਂ ਕਰ ਰਹੀ।
ਕਰ ਨਹੀਂ ਰਹੀ,
ਨਾ, ਬਿਲਕੁਲ ਨਹੀਂ ਕਰ ਰਹੀ ਹੈਗੀ।
ਕਾਰਨ?
ਕਾਰਨ ਦੇਖੋ ਇਹ ਤਾਂ ਕੰਪਨੀਆਂ ਨੂੰ ਪਤਾ ਹੋ ਸਕਦਾ ਹਨਾ ਵੀ ਕੀ ਕਾਰਨ ਹੋ ਸਕਦੇ ਨੇ।
ਠੀਕ ਹੈ,
ਇੱਕ ਉਹਨਾਂ ਨੂੰ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਇਹ ਕਰਨਾ ਚਾਹੁੰਦਾ ਮੈਂ ਵੀ ਜਦ ਗੁੱਲੀ ਡੰਡਾ ਉਹ ਦਵਾਈ ਜਿਹੜੀ ਤੁਸੀਂ ਆਪਣੀ ਦੁਕਾਨ ਤੇ ਰੱਖੀ ਆ ਮਰ ਨਹੀਂ ਰਿਹਾ, ਨਹੀਂ ਮਰ ਰਹੀ ਉਹ ਦਵਾਈ, ਫਿਰ ਉਹ ਆਪਣੀਆਂ ਦੁਕਾਨਾਂ ਤੇ ਕਿਉਂ ਰੱਖੀਆਂ ਨੇ ਤੁਸੀਂ ਨੇ ਦਵਾਈਆਂ?
ਠੀਕ ਹੈ।
ਆਪਣੀ ਦੁਕਾਨਾਂ ਦਾ ਸ਼ਿੰਗਾਰ ਬਣਾ ਕੇ ਤੁਸੀਂ ਸ਼ੀਸ਼ਿਆਂ ਦੇ ਵਿੱਚ ਉਹ ਦਵਾਈਆਂ ਰੱਖ ਰੱਖਿਓ, ਜ਼ਿਮੀਂਦਾਰਾਂ ਦੀ ਲੁੱਟ ਹੋ ਰਹੀ ਆ ਤੇ ਤੁਸੀਂ ਓਰੀਜਨਲ ਦੀ ਗਾਰੰਟੀ ਦੇ ਦੇਣਾ, ਗੁੱਲੀ ਡੰਡਾ ਮਰਨ ਦੀ ਗਾਰੰਟੀ ਹੈ ਨਹੀਂਗੀ।
ਇਹ ਯਾਨੀ ਕਿ ਵੀ ਜੇ ਕਹੀਏ ਤੁਹਾਡੇ ਵੱਲੋਂ ਵੀ ਲਾਂਭਾ ਇੱਕ ਇਹ।
ਲਾਂਭਾ ਬਿਲਕੁਲ ਜੀ। ਮੈਂ ਤਾਂ ਕੰਪਨੀਆਂ ਨੂੰ ਵੀ ਇਹਨਾਂ ਨੂੰ ਕਹਿਣਾ, ਦੁਕਾਨਦਾਰਾਂ ਨੂੰ ਬੇ- ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਕੰਪਨੀਆਂ ਤੱਕ ਇਹ ਗੱਲ ਕਿਉਂ ਨਹੀਂ ਪਹੁੰਚਾ ਰਹੇ? ਤੁਸੀਂ ਕੰਪਨੀਆਂ ਤੱਕ ਇਹ ਗੱਲ ਪਹੁੰਚਾਓ ਵੀ ਤੁਹਾਡੀ ਦਵਾਈ ਆ ਜਿਹੜੀ ਉਹ ਕੰਮ ਕਿਉਂ ਨਹੀਂ ਕਰ ਰਹੀ।
ਠੀਕ ਹੈ, ਠੀਕ ਹੈ। ਇਹ ਸਾਰੀਆਂ ਕੰਪਨੀਆਂ ਦੀ ਯਾਨੀ ਕਿ ਗਾਰੰਟੀ ਦਿੰਦੇ ਨੇ
ਠੀਕ ਹੈ ਨਾ? ਸਾਰੀ ਕੰਪਨੀਆਂ ਦੇ ਇਹ ਕਹਿੰਦੇ ਨੇ ਵੀ ਓਰੀਜਨਲ ਦੀ ਗਾਰੰਟੀ ਹੈ, ਗੁੱਲੀ ਡੰਡਾ ਮਰਨ ਦੀ ਸਾਡੀ ਕੋਈ ਗਾਰੰਟੀ ਨਹੀਂ ਹੈਗੀ। ਪੰਜ ਪੰਜ ਸਪਰੇਹਾਂ ਜ਼ਿਮੀਂਦਾਰ ਇੱਕ ਇੱਕ ਫਸਲ ਤੇ ਕਰ ਜਾਂਦਾ, ਪੰਜ ਪੰਜ ਸਪਰੇਹਾਂ ਗੁਲਜ਼ਾਰ ਸਿੰਘ, ਕਿਉਂਕਿ ਕਿਸਾਨ ਦਾ ਬਜਟ ਹੁੰਦਾ ਸਿਰਫ ਇੱਕ ਸਪਰੇਅ ਦਾ ਹਨਾ।
ਲੱਦੇ। ਠੀਕ ਹੈ ਜੀ,
ਚਾਰ ਸਪਰੇਹਾਂ ਐਕਸਟਰਾ ਕਰ ਗਿਆ ਉਹ, ਉਹ ਤੇ ਐਕਸਟਰਾ ਬੋਝ ਪੈ ਗਿਆ ਕਿਸਾਨ ਤੇ।
ਠੀਕ ਹੈ, ਠੀਕ
ਸਰਕਾਰਾਂ ਪਹਿਲਾਂ ਹੀ ਕਿਸਾਨਾਂ ਨੂੰ ਥੱਲੇ ਦੱਬਣ ਨੂੰ ਫਿਰਦੀਆਂ ਨੇ, ਫਿਰ ਦੁਕਾਨਦਾਰ ਨੇ ਜਿਹੜੇ ਉਹ ਕਿਸਾਨਾਂ ਦੇ ਮਗਰ ਮਗਰ ਫਿਰਦੇ ਨੇ ਪੈਸਿਆਂ ਵਾਸਤੇ, ਜਦ ਕਿ ਉਹਨਾਂ ਦਾ ਬਜਟ ਇੱਕ ਸਪਰੇਅ ਦਾ, ਦੁਕਾਨਦਾਰ ਕਰਾ ਦਿੰਦੇ ਨੂੰ ਚਾਰ ਚਾਰ ਸਪਰੇਹਾਂ, ਗੁੱਲੀ ਡੰਡਾ ਫੇਰ ਨਹੀਂ ਮਰਦਾ ਹੈਗਾ।
ਠੀਕ ਹੈ।
ਫਿਰ ਕਹਿੰਦੇ ਨੇ ਕਿਸਾਨ ਕੋਈ ਪੈਸੇ ਨਹੀਂ ਸਾਡੇ ਦਿੰਦਾ ਜਾਂ ਉਹ ਨਹੀਂ ਦਿੰਦਾ।
ਗੁੱਲੀ ਡੰਡਾ
ਮੈਂ ਕਹਿੰਦਾ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਿਲਕੁਲ ਨਾ ਉਹ ਕਰੋ, ਦੁਕਾਨਦਾਰ ਤੋਂ ਲੈਣੇ ਵੀ ਸਾਨੂੰ ਗੁੱਲੀ ਡੰਡਾ ਮਰਨ ਦੀ ਗਾਰੰਟੀ ਦੇ, ਸਾਨੂੰ ਕੋਈ ਓਰੀਜਨਲ ਦੀ ਗਾਰੰਟੀ ਨਹੀਂ, ਗੁੱਲੀ ਡੰਡਾ ਮਰੇ ਸਾਡਾ ਫਿਰ ਪੈਸੇ ਦੇਵਾਂਗੇ।
ਫਿਰ
ਮੈਂ ਕੰਪਨੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਦਸ ਰੁਪਏ ਜ਼ਿਮੀਂਦਾਰਾਂ ਤੋਂ ਵੱਧ ਲੈ ਲਓ, ਕੋਈ ਦਵਾਈ ਵਧੀਆ ਬਣਾਓ ਜਿਹੜੀ ਗੁੱਲੀ ਡੰਡੇ ਦਾ ਕੋਈ ਹੱਲ ਹੋਵੇ, ਮਰੇ ਗੁੱਲੀ ਡੰਡਾ। ਕੋਈ ਕੋਈ ਆਪਣੇ ਨਹੀਂ ਹੈਗਾ ਵੀ ਮੇਰੇ ਗੁੱਲੀ ਡੰਡਾ ਹੈਗਾ ਜਾਂ ਮੈਂ ਕਿਸਾਨਾਂ ਦੀ ਵਾਸਤੇ ਜਿਹੜੇ ਆਪਾਂ ਦੇਖਦੇ ਹਾਂ ਹਰ ਇੱਕ ਖਬਰਾਂ ਪੜ੍ਹਦੇ ਹਾਂ ਹਰ ਰੋਜ਼, ਕਿਸਾਨੀ ਨਾਲ ਰਿਲੇਟਿਵ ਆਪਾਂ ਹੈਗੇ ਹਾਂ, ਕਿਸਾਨ ਦੇ ਪੁੱਤਰਾਂ ਆਪਾਂ ਕਿਸਾਨ ਖੇਤੀ ਕਰਦੇ ਹਾਂ।
ਠੀਕ ਹੈ, ਬਿਲਕੁਲ ਧਰਤੀ ਨਾਲ ਜੁੜੇ ਹੋਏ ਆ।
ਹਾਂ ਵੀ ਆਪਾਂ ਨੂੰ ਕਿਸਾਨਾਂ ਦਾ ਦੁੱਖ ਦਰਦ ਸਮਝ ਆਉਂਦਾ ਗਾ ਹਨਾ।
ਹੂੰ,
ਕੋਈ ਵੱਡੇ ਕਿਸਾਨ ਹੁੰਦੇ ਨੇ, ਕੋਈ ਛੋਟੇ ਕਿਸਾਨ ਹੁੰਦੇ ਨੇ ਗੁਲਜ਼ਾਰ ਸਿੰਘ, ਹਰ ਇੱਕ ਦੀ ਪਹੁੰਚ ਤੇ ਮਤਲਬ ਇਹ ਚੀਜ਼ਾਂ ਦੂਰ ਨੇ, ਕੋਈ ਅਫੋਰਡ ਨਹੀਂ ਕਰ ਸਕਦਾ ਹਨਾ।
ਠੀਕ ਹੈ। ਦੇਖ ਸਕਦੇ ਹੋ ਵੀ ਦੋਸਤੋ, ਕਹਿਣ ਦਾ ਮਤਲਬ ਬਾਈ ਦਾ ਕਹਿੰਦਾ ਵੀ ਜਿਹੜੇ ਦੁਕਾਨਾਂ ਤੇ ਅਸੀਂ ਸਪਰੇਅ ਲੈ ਕੇ ਆਉਂਦੇ ਹਾਂ ਗੁੱਲੀ ਡੰਡੇ ਵਾਲੀ, ਦੋ ਦੋ ਸਪਰੇਹਾਂ ਹੋ ਗਈਆਂ, ਤਿੰਨ ਤਿੰਨ,
ਵੀ ਮੈਂ ਤਾਂ ਚਾਰ ਚਾਰ।
ਜੀ ਪੰਜ ਪੰਜ ਸਪਰੇਅ, ਪੰਜ ਪੰਜ ਵੀ ਕਰ ਹੋ ਜਾਂਦੀਆਂ ਨੇ ਸਪਰੇਹਾਂ ਜੀ ਵਿੱਚ।
ਚਾਰ, ਅੱਛਾ ਪੰਜ ਪੰਜ ਵੀ ਹੋ ਗਈਆਂ। ਤੇ ਦੇਖ ਲਓ ਵੀ ਕਹਿੰਦੇ ਗੁੱਲੀ ਡੰਡਾ ਫੇਰ ਨਹੀਂ ਮੰਨਦਾ, ਦੇਖੋ ਖੜਾ ਵੀ ਹੈ ਵਿੱਚ ਦਿਖ ਰਿਹਾ ਦੈੜੀਆਂ। ਇਹ ਕਹਿੰਦਾ ਮੈਂ ਇਕੱਲੇ ਆਪਦੀ ਨਹੀਂ ਗੱਲ ਕਰਦਾ ਬਾਈ, ਕਹਿੰਦਾ ਕਹਿੰਦਾ ਵੀ ਇਹ ਦੁਕਾਨਦਾਰ ਇਹ ਗੱਲ ਕਹਿੰਦੇ ਨੇ ਵੀ ਰੀਜਨਲ ਦੀ ਗਾਰੰਟੀ ਹੈ ਵੀ ਗੁੱਲੀ ਡੰਡਾ।
ਆਹ ਦੇਖੋ ਨਾ ਕਿਸਾਨ ਦੇ, ਦੇਖੋ ਤੁਸੀਂ, ਆਹ ਇਹ ਕਿਸਾਨ ਆਪਣਾ ਗਵੰਡੀ ਆ, ਮੇਰਾ ਗਵੰਡੀ ਹੈ ਇਹ ਕਿਸਾਨ।
ਠੀਕ ਹੈ,
ਇਹ ਕਿਸਾਨ ਦੇ ਦੇਖੋ, ਇਹ ਮੇਰੇ ਸਾਹਮਣੇ ਹਕੀਕਤ ਆ ਚਾਰ ਸਪਰੇਅ ਕਰ ਗਏ, ਚਾਰ ਸਪਰੇਅ ਕਰਤੇ, ਗੁੱਲੀ ਡੰਡਾ ਇਸ ਟਾਈਮ ਫੇਰ ਖੜਾ।
ਚਾਰ ਸਪਰੇਅ ਹੋ ਗਏ ਦੇਖੋ ਜੀ ਇਹ ਤੇ
ਮੇਰਾ ਮੇਰਾ ਗਵੰਡੀ ਕਿਸਾਨ ਆ ਇਹ, ਫੇਰ ਗੁੱਲੀ ਡੰਡਾ ਫੇਰ ਖੜਾ ਗਾ।
ਗੁੱਲੀ ਡੰਡਾ ਫੇਰ ਖੜਾ ਹੈ। ਤੇ ਕਹਿਣ ਦਾ ਮਤਲਬ ਵੀ ਰੀਜਨਲ ਦੀ ਗਾਰੰਟੀ ਦਿੰਦੇ ਨੇ, ਮਰਨ ਦੀ ਗੁੱਲੀ ਡੰਡੇ ਦੀ ਕਹਿੰਦੇ ਸਾਡੀ ਗਾਰੰਟੀ ਨਹੀਂ।
ਮਰਨ ਦੀ ਗਾਰੰਟੀ ਨਹੀਂ। ਮੈਂ ਤਾਂ ਖੇਤੀਬਾੜੀ ਅਫਸਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸੈਂਪਲ ਭਰਦੇ ਹੋ ਦੁਕਾਨਾਂ ਤੋਂ ਆ ਕੇ, ਸੈਂਪਲ ਭਰ ਕੇ ਤੁਸੀਂ ਚਲੇ ਜਾਂਦੇ ਹੋ, ਇੱਕ ਪੁੜੀ ਦੇ ਰੂਪ ਵਿੱਚ ਦੁਕਾਨ 'ਚ ਰੱਖ ਜਾਂਦੇ ਹੋ, ਘਾਹ ਲੈ ਜਾਂਦੇ ਹੋ, ਉਹਦਾ ਕੋਈ ਰਿਜ਼ਲਟ ਤੁਸੀਂ ਦੁਕਾਨ ਤੇ ਤਾਂ ਕੋਈ ਪੋਸਟ ਲਾਇਆ ਨਹੀਂ ਹੁੰਦਾ ਵੀ ਇਹ ਸੈਂਪਲ ਥੋੜੀ ਫੇਲ ਹੋ ਗਿਆ ਜਾਂ ਪਾਸ ਹੋ ਗਿਆ।
ਠੀਕ ਹੈ,
ਜੇ ਫੇਲ ਹੋ ਗਿਆ ਉਹਦਾ ਦੁਕਾਨ ਦੇ ਉੱਪਰ ਲੱਗਣਾ ਚਾਹੀਦਾ, ਇਹ ਪ੍ਰੋਡਕਟ ਦੁਕਾਨ ਤੋਂ ਸੈਂਪਲ ਭਰਿਆ, ਕੰਪਨੀ ਦਾ ਪ੍ਰੋਡਕਟ ਇਹ ਫੇਲ ਹੋਇਆਗਾ, ਇਹਦੀ ਵਰਤੋਂ ਇਹ ਦੁਕਾਨਦਾਰ ਨਹੀਂ ਕਰ ਸਕਦਾ, ਕਿਸਾਨ ਨਾ ਖਰੀਦਣ। ਦੁਕਾਨ ਤੇ ਜਾ ਕੇ ਤੂੰ ਨਾ ਵਿਜ਼ਿਟ ਕਰਕੇ ਦੇਖੀ, ਕਿਸੇ ਦੁਕਾਨ ਦੇ ਉੱਪਰ ਕਿਸੇ ਚੀਜ਼ ਦਾ ਪ੍ਰੋਡਕਟ ਨਹੀਂ ਲੱਗਿਆ ਹੋਇਆ ਵੀ ਇਹ ਪ੍ਰੋਡਕਟ ਬੈਨ ਆਗਾ, ਵੀ ਇਹਨੇ ਪਿਛਲੇ ਖੇਤੀਬਾੜੀ ਅਫਸਰਾਂ ਨੇ ਇਹਦੇ ਸੈਂਪਲ ਭਰੇ ਨੇ, ਇਹ ਪਾਸ ਆ ਜਾਂ ਇਹ ਫੇਲ ਆਗਾ।
ਠੀਕ ਹੈ।
ਕਿਸੇ ਦੁਕਾਨਦਾਰ ਤੇ ਨਹੀਂ ਹੁੰਦੇ, ਦੁਕਾਨਦਾਰ ਦੇ ਕਾਊਂਟਰ ਦੇ ਵਿੱਚ ਉਹ ਸੈਂਪਲ ਪਏ ਹੋਣਗੇ ਪਰ ਕਿ ਉੱਥੇ ਕੋਈ ਉਹ ਨਹੀਂ। ਬਾਕੀ ਦੂਜੀ ਗੱਲ, ਮੈਂ ਤਾਂ ਯੂਨੀਅਨ ਨਾਲੋਂ ਵੀ ਸਾਰੇ ਸਤਿਕਾਰਯੋਗ ਨੇ, ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਚਾਰ ਚਾਰ ਯੂਨੀਅਨਾਂ ਬਣੀਆਂ ਹੋਈਆਂ ਨੇ ਸਾਰੀਆਂ। ਯੂਨੀਅਨ ਵਾਲਿਆਂ ਨੂੰ ਵੀ ਗੌਰ ਕਰਨਾ ਵੀ ਹਰੇਕ ਦੁਕਾਨ ਤੇ ਜਾ ਕੇ ਦੁਕਾਨਦਾਰ ਨੂੰ ਪੁੱਛਣ ਵੀ ਭਾਈ ਜਿਹੜੀ ਤੂੰ ਦਵਾਈ ਵੇਚ ਰਿਹਾ ਇਹਦੀ ਕੋਈ ਗਾਰੰਟੀ ਹੈਗੀ ਆ, ਤੂੰ ਲੈ ਰਿਹਾ ਗਾਰੰਟੀ, ਕਿਸ ਚੀਜ਼ ਦੀ ਗਾਰੰਟੀ ਆ, ਵੀ ਕੰਮ ਕਰੂਗੀ ਜਾਂ ਨਾ ਕਰੂਗੀ। ਓਰੀਜਨਲ ਤੋਂ ਕੀ ਅਸੀਂ ਕੀ ਲੈਣਾ, ਲੋ ਪਾਣੀ ਪਾ ਪਾ ਕੇ ਦੇਈ ਜਾਣਗੇ ਦਵਾਈਆਂ ਵੀ ਕਰ ਲਓ, ਇਹ ਤਾਂ ਓਰੀਜਨਲ ਆਗਾ।
ਕਹਿਣ ਨਾਲ ਤਾਂ ਨਹੀਂ ਕੋਈ ਰੀਜਨਲ ਹੁੰਦੀ।
ਹਾਂ ਬਿਲਕੁਲ, ਜੇ ਕੰਮ ਕਰਾਂਗੇ ਨਾ ਗੁਲਜ਼ਾਰ ਸਿੰਘ, ਕੋਈ ਚੀਜ਼ ਕੰਮ ਕਰਦੀ ਆ ਨਾ, ਉਹਦਾ ਰਿਜ਼ਲਟ ਜ਼ਮੀਨੀ ਪੱਧਰ ਤੇ ਆਉਂਦਾਗਾ, ਉਹ ਫੇਰ ਕਹਿ ਸਕਦੇ ਵੀ ਚੀਜ਼ ਨੇ ਆਪਾਂ ਰਿਜ਼ਲਟ।
ਜਿਵੇਂ ਆਪਾਂ ਬੰਦੇ ਆ, ਆਪਾਂ ਦਵਾਈ ਕਿਸੇ ਡਾਕਟਰ ਤੋਂ ਲੈਂਦੇ ਆ, ਜੇ ਬੁਖਾਰ ਲਾਹੂਗੀ ਫੇਰ ਇਹ ਮੰਨਾਂਗੇ।
ਬਿਲਕੁਲ ਬਿਲਕੁਲ ਹਾਂ, ਇਹ ਚੀਜ਼ਾਂ ਨੇ ਵੀ ਇਹੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦੇ ਆ। ਹੱਥ ਜੋੜ ਕੇ ਮੈਂ ਤਾਂ ਦੁਕਾਨਦਾਰਾਂ ਨੂੰ, ਭਾਈਆਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਕੋਈ ਗੱਲ ਦਾ ਗੁੱਸਾ ਨਾ ਕਰਿਓ ਗੱਲ ਦਾ, ਕਿਉਂਕਿ ਕਮਾਈ ਸਾਰਿਆਂ ਨੇ ਕਰਨੀ ਹੈ। ਚਲੋ ਹਨਾ, ਵੀ ਤੁਸੀਂ ਜ਼ਿਮੀਂਦਾਰਾਂ ਨੂੰ ਲੁੱਟ ਤੋਂ ਬਚਾ ਸਕਦੇ ਹੋ। ਤੁਸੀਂ ਕੰਪਨੀਆਂ ਨਾਲ ਜ਼ਿਮੀਂਦਾਰਾਂ ਦਾ ਮੇਲ ਮਿਲਾਪ ਕਰੋ, ਉੱਥੋਂ ਆ ਕੇ ਜ਼ਿਮੀਂਦਾਰਾਂ ਨੂੰ ਦੱਸਣ। ਜਿਵੇਂ ਵਿੱਚ ਕੰਪਨੀ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕੰਪਨੀ ਦੇ ਕਸਟਮਰ ਕੇਅਰ ਨਾਲ ਮੇਰੀ ਗੱਲ ਹੋਈ, ਲੰਮਾ ਟਾਈਮ ਗੱਲ ਹੋਈ ਸਾਡੀ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਮੈਂ ਤੁਹਾਨੂੰ ਸੁਣਾ ਦੂੰ। ਅੱਧਾ ਘੰਟਾ ਮੇਰੀ ਉਹ ਕੰਪਨੀ ਨਾਲ ਗੱਲ ਹੋਈ, ਉਹ ਕਹਿੰਦਾ ਵੀ ਪੰਜ ਪੱਤਿਆਂ ਤੋਂ ਵੱਧ ਤਾਂ ਅਸੀਂ ਗਰੰਟੀ ਦਿੰਦੇ ਹੀ ਨਹੀਂ ਹੈਗੇ। ਗੁੱਲੀ ਡੰਡਾ ਜੇ ਪੰਜ ਪੱਤਿਆਂ ਤੋਂ ਵੱਡਾ ਗੁੱਲੀ ਡੰਡਾ ਸਾਡੀ ਕੋਈ ਮਤਲਬ ਦਵਾਈ ਹੈ ਜਿਹੜੀ ਉਹ ਮਾਰ ਨਹੀਂ ਰਹੀ। ਜਦ ਕਿ ਇਸ ਟਾਈਮ ਦੇ ਵਿੱਚ ਜ਼ਿਮੀਂਦਾਰ ਉਹ ਦਵਾਈ ਨੂੰ ਧੜਾ ਧੜ ਖਰੀਦ ਕੇ ਆਪਣੀਆਂ ਕਣਕਾਂ ਦੇ ਉੱਪਰ ਕਰ ਰਹੇ ਨੇ।
ਆਪ ਉਹ ਕਹਿ ਰਹੇ ਨੇ ਕੋਈ ਗਾਰੰਟੀ ਨਹੀਂ ਸਾਡੀ।
ਆਪ ਕੰਪਨੀ ਵਾਲੇ ਕਹਿੰਦੇ ਸਾਡੀ ਕੋਈ ਗਰੰਟੀ ਹੀ ਨਹੀਂ ਹੈਗੀ ਇਹਦੀ। ਦੁਕਾਨਦਾਰ ਉਹ ਦਵਾਈ ਧੜਾ ਧੜ ਦੇ ਰਹੇ ਨੇ ਵੀ ਆਹ ਦਵਾਈ ਕਰੋ ਇਹ ਮਾਰੂਗੀ, ਮਤਲਬ ਓਰੀਜਨਲ ਦੀ ਗਰੰਟੀ ਦੇ ਜਾਂਦੇ ਨੇ, ਕਹਿੰਦੇ ਕਰ ਦਿਓ, ਜ਼ਿਮੀਂਦਾਰ ਕਰੀ ਜਾਂਦਾ, ਉਹ ਦਵਾਈ ਕੰਮ ਨਹੀਂ ਕਰ ਰਹੀ। ਮੈਂ ਕਿਸੇ ਕੰਪਨੀ ਨੂੰ ਨਿੰਦਾ ਨਹੀਂ ਕਿਸੇ, ਮੈਂ ਕੋਲ ਰਿਕਾਰਡਿੰਗ ਪਈ ਆ ਉਹ ਕੰਪਨੀ ਦੀ, ਮੈਂ ਤੁਹਾਨੂੰ ਚੈੱਕ ਵੀ ਕਰਾ ਸਕਦਾ, ਸੁਣਾ ਵੀ ਸਕਦਾ ਗਾ।
ਵੀ ਮੈਂ ਤਾਂ ਦੁਕਾਨਦਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਨਾ ਆਪਣੇ ਦੇ ਥੋੜੇ ਜਿਹੇ ਫਾਇਦੇ ਵਾਸਤੇ ਜ਼ਿਮੀਂਦਾਰਾਂ ਨੂੰ ਕਰਜ਼ੇ ਦੇ ਬੋਝ ਥੱਲੇ ਨਾ ਦੱਬੋ।
ਠੀਕ ਹੈ।
ਵਧੀਆ ਪ੍ਰੋਡਕਟ ਆਪਣੀ ਦੁਕਾਨ ਤੇ ਰੱਖੋ, ਜੋ ਪ੍ਰੋਡਕਟ ਕਿਸਾਨੀ ਵਾਸਤੇ ਲਾਹੇਵੰਦ ਹੈਗਾ, ਕਿਸਾਨੀ ਵਾਸਤੇ ਕੰਮ ਕਰੂਗਾ, ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਵਧੀਆ ਰਿਜ਼ਲਟ ਮਿਲੂਗਾ, ਉਹ ਪ੍ਰੋਡਕਟ ਰੱਖੋ। ਬਾਕੀ ਪ੍ਰੋਡਕਟਾਂ ਨੂੰ ਆਪਣੀ ਦੁਕਾਨ ਤੋਂ ਬਾਹਰ ਫੇ ਸੁੱਟੋ। ਤੁਸੀਂ ਦਸ ਰੁਪਏ ਵੱਧ ਲੈ ਸਕਦੇ ਹੋ, ਜ਼ਿਮੀਂਦਾਰ ਹੱਸ ਕੇ ਦੇਣ ਨੂੰ ਤਿਆਰ ਆ ਉਹ ਚੀਜ਼ ਦਾ। ਡਿਸਟ੍ਰੀਬਿਊਟਰ ਨੇ।
ਦੋਸਤੋ, ਸਾਡੇ ਇਲਾਕੇ 'ਚ ਡਿਸਟ੍ਰੀਬਿਊਟਰ ਹੈ ਕੁਲ- ਕੁਲ- ਕੁਲਸੀਰ ਸਿੰਘ ਔਜਲਾ, ਉਹਦੇ ਨਾਲ ਗੱਲਬਾਤ ਕਰਦੇ ਹਾਂ ਇਹ ਵਿਸ਼ੇ ਤੇ ਵੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ। ਉਹ ਵੀ ਕਈ ਕੰਪਨੀਆਂ ਨਾਲ ਜੁੜੇ ਹੋਏ ਨੇ। ਕੁਲਸੀਰ ਔਜਲੇ ਨਾਲ ਗੱਲਬਾਤ ਕਰਦੇ ਹਾਂ।